ਮਹਰਿਸ਼ੀ Valmiki ਜੀ ਦੇ ਪ੍ਰਗਟ ਉਤਸਵ ਤੋਂ ਪਹਿਲਾਂ ਅੱਜ ਨਗਰ ਕੀਰਤਨ ਸ਼ੋਭਾ ਯਾਤਰਾ ਨਿਕਲ ਰਹੀਆਂ ਨੇ। ਆਟੋ ਵਰਕਸ਼ਾਪ ਯੂਨੀਅਨ ਵੱਲੋਂ ਕਰਵਾਏ ਗਏ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਕਮਿਸ਼ਨਰ ਨਿਗਮ ਅਸ਼ਿਵ ਵਿਕਰਮ ਜੀ। ਅੱਜ ਭਗਵਾਨ Valmiki ਜੀ ਦਾ ਪ੍ਰਗਟ ਉਤਸਵ ਹੈ, ਕੱਲ੍ਹ ਮਨਾਇਆ ਜਾ ਰਿਹਾ, ਮਗਰ ਅੱਜ ਸਮਾਗਮ ਬੜੇ ਨੇ, ਤੁਸੀਂ ਵੀ ਮੁੱਖ ਮਹਿਮਾਨ ਵਜੋਂ ਆਏ ਹੋ।
ਦੇਖੋ, ਅੱਜ ਸ੍ਰਿਸ਼ਟੀਕਰਤਾ ਭਗਵਾਨ Valmiki ਜੀ ਦੇ ਪ੍ਰਗਟ ਦਿਵਸ ਤੇ ਸਾਡੇ ਸਟਾਫ ਵੱਲੋਂ ਇੱਥੇ ਫੰਕਸ਼ਨ ਰੱਖਿਆ ਗਿਆ ਤੇ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਬੁਲਾ ਕੇ ਇੱਥੇ, ਜਿਸ ਲਈ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਉਸ ਦੇ ਨਾਲ ਹੀ ਜੋ ਫਖਰ, ਜੋ ਮਾਣ ਮੈਨੂੰ ਇੱਥੇ ਮਹਿਸੂਸ ਹੋ ਰਿਹਾ ਹੈ ਇਸ ਸਮਾਗਮ 'ਚ ਸ਼ਿਰਕਤ ਕਰਕੇ, ਮੈਂ ਉਹ ਬਿਆਨ ਸ਼ਬਦਾਂ 'ਚ ਤਾਂ ਬਿਆਨ ਨਹੀਂ ਕਰ ਸਕਦਾ। ਤੇ ਸਿਰਫ ਇੰਨਾ ਜ਼ਰੂਰ ਕਹੂੰਗਾ ਕਿ ਸਾਰਿਆਂ ਨੂੰ ਮੇਰੇ ਵੱਲੋਂ ਅੱਜ ਦੇ ਇਸ ਪਾਵਨ ਦਿਹਾੜੇ ਦੀ ਬਹੁਤ ਬਹੁਤ ਵਧਾਈ ਤੇ ਮੈਂ ਆਸ ਕਰਦਾ ਕਿ ਭਗਵਾਨ Valmiki ਜੀ ਦੇ ਦਿਖਾਏ ਹੋਏ ਰਸਤੇ, ਲਿਖੇ ਹੋਏ ਵਾਕ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਮਾਰਗਦਰਸ਼ਕ ਬਣ ਕੇ ਰਹਿਣ ਤੇ ਜ਼ਿੰਦਗੀ ਚਲਾਉਣ ਦੇ, ਪਰਿਵਾਰ ਚਲਾਉਣ ਦੀਆਂ ਉਹ ਸਾਰਿਆਂ ਨੂੰ ਗਿਆਨ ਬਖਸ਼ਣ।
ਭਗਵਾਨ Valmiki ਜੀ ਦਾ ਪ੍ਰਕਾਸ਼ ਪੁਰਬ ਹੈ, ਕੱਲ੍ਹ ਹੈ, ਮਗਰ ਅੱਜ ਸ਼ੋਭਾ ਯਾਤਰਾ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋ।
ਦੇਖੋ, ਸਾਡਾ Amritsar ਸ਼ਹਿਰ, ਇਹਨੂੰ ਖਾਸ ਤੌਰ ਤੇ ਪ੍ਰਮਾਤਮਾ ਦਾ, ਰਿਸ਼ੀਆਂ ਮੁਨੀਆਂ ਦਾ ਜਿਹੜਾ ਆਸ਼ੀਰਵਾਦ ਹੈ, ਸਾਡੇ ਭਗਵਾਨ Valmiki ਜੀ ਦਾ ਜਿਹੜਾ ਕੱਲ੍ਹ ਜਿਹੜਾ ਪ੍ਰਗਟ ਦਿਵਸ ਮਨਾਇਆ ਹੈ, ਉਹਨੂੰ ਜਿਹੜਾ ਬੜੀ ਦੇਰ ਚੱਲਦਾ ਰਹਿੰਦਾ ਮਨਾ ਰਹੇ ਉਹ। ਸੋ ਉਹਦੇ ਸਬੰਧ ਦੇ ਵਿੱਚ ਅੱਜ ਸਾਡੀ ਆਟੋ ਵਰਕਸ਼ਾਪ ਯੂਨੀਅਨ ਵੱਲੋਂ ਜਿਹੜਾ ਇਸ ਜਗ੍ਹਾ ਦੇ ਉੱਤੇ ਆਪਣੇ ਸਾਰੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਲੈ ਕੇ ਭਗਵਾਨ Valmiki ਜੀ ਦਾ ਜਿਹੜਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ। ਮੈਂ ਇਸ ਦਿਵਸ ਦੇ ਉੱਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਕਾਮਨਾ ਕਰਨਾ ਭਗਵਾਨ Valmiki ਜੀ ਸਭ ਦੀਆਂ ਆਸਾਂ ਪੂਰੀਆਂ ਕਰਨ, ਸਭ ਦੇ ਸਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਡੇ ਸ਼ਹਿਰ ਨੂੰ ਜਿਹੜਾ ਹੈ ਬਹੁਤ ਖੂਬਸੂਰਤ ਬਣਾਉਣ, ਸਾਡੇ ਸ਼ਹਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹ ਬੁਲੰਦੀਆਂ ਦੇ ਔਰ ਤਰੱਕੀਆਂ ਤੇ ਜਾਏ। ਬਹੁਤ ਬਹੁਤ ਧੰਨਵਾਦ।
ਮੈਂ ਬਹੁਤ ਵਧਾਈ ਦਿਆਂਗਾ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਗੁਰੂ ਨਗਰੀ Amritsar ਦੇ ਨਿਵਾਸੀਆਂ ਨੂੰ ਕਿ ਭਗਵਾਨ Valmiki ਜੀ ਦੇ ਪ੍ਰਗਟ ਉਤਸਵ ਤੇ, ਔਰ ਅਰਦਾਸ ਕਰਾਂਗਾ ਭਗਵਾਨ Valmiki ਜੀ ਤੋਂ ਕਿ ਸਭ ਦੀਆਂ ਆਸਾਂ ਅਰਦਾਸਾਂ ਪੂਰੀਆਂ ਕਰਨ। ਸੋ ਮੈਂ ਅੱਜ ਆਪਣੇ ਪੁਰਾਣੇ ਪਰਿਵਾਰ ਵਿੱਚ ਆਇਆ ਜਦੋਂ ਮੈਂ ਮੇਅਰ ਸੀ, ਤੇ ਇਹ ਵਰਕਸ਼ਾਪ ਨਗਰ ਨਿਗਮ ਦੀ ਹੈ।
ਤੇ ਉਸ ਸਮੇਂ ਮੈਨੂੰ ਬੜੀ ਸੰਤੁਸ਼ਟੀ ਹੈ ਕਿ 5000 ਬੱਚੇ ਸਮਾਜ ਦੇ, ਉਹ ਕੱਚੀ ਨੌਕਰੀ ਤੇ ਸੀ, ਉਹਨਾਂ ਨੂੰ ਕੇਵਲ 2500 ਰੁਪਏ ਮਹੀਨਾ ਤਨਖਾਹ ਮਿਲਦੀ ਸੀ। ਪਰ ਮੈਂ ਇਹ ਸੋਚਿਆ, ਕਿਉਂਕਿ 1991 ਚ ਕਾਰਪੋਰੇਸ਼ਨ ਬਣੀ, ਸੋਨੀ ਸਾਹਿਬ ਸੀਗੇ ਪਹਿਲੇ, ਉਸ ਤੋਂ ਬਾਅਦ ਸੁਭਾਸ਼ ਸ਼ਰਮਾ ਜੀ ਆਏ, ਫਿਰ ਬ੍ਰਿਜਮੋਹਨ ਜੀ ਆਏ, ਤੇ ਮੈਂ ਸੋਚਿਆ ਕਿ ਇਹ ਬਹੁਤ ਅਨਿਆਏ ਹੈ ਕਿ ਇਹ ਬੱਚੇ ਕਿੱਥੋਂ 2500 'ਚ ਗੁਜ਼ਾਰਾ ਕਰਨਗੇ। ਮੈਂ 5000 ਬੱਚਿਆਂ ਨੂੰ ਪੱਕਾ ਕੀਤਾ। ਸਫਾਈ ਸੇਵਕ ਵੀ ਸੀਗੇ, ਮਸ਼ੀਨ ਆਪਰੇਟਰ ਵੀ ਸੀਗੇ, ਮਾਲੀ ਸੀ, ਹਰ ਤਰ੍ਹਾਂ ਦੇ ਮੁਲਾਜ਼ਮ। ਔਰ ਅੱਜ ਉਹ ਜਿਹੜੇ ਬੱਚੇ ਨੇ, ਉਹ 1-1 ਲੱਖ ਤੋਂ ਵੱਧ ਦੀ ਤਨਖਾਹ ਤੇ ਲੱਗੇ ਹੋਏ ਨੇ। ਤੇ ਮੈਨੂੰ ਬੜੀ ਸੰਤੁਸ਼ਟੀ ਹੈ। ਉਸ ਤੋਂ ਬਾਅਦ ਵੀ ਨਹੀਂ ਹੋਏ। ਉਹੀ ਇੱਕ ਸਮਾਂ ਸੀ ਜਦੋਂ 5000 ਬੱਚਿਆਂ ਨੂੰ ਮੈਂ ਪੱਕੀ ਨੌਕਰੀ ਦਿੱਤੀ। ਔਰ ਜਦੋਂ ਮੈਂ ਐਮਪੀ ਬਣਿਆ ਤੇ ਸਮਾਜ ਦੇ, ਚਾਹੇ ਉਹ ਵਾਲਮੀਕੀ ਸਮਾਜ ਹੋਏ, ਚਾਹੇ ਉਹ ਰਵਿਦਾਸ ਜੀ ਦਾ ਸਮਾਜ ਹੋਏ, ਚਾਹੇ ਉਹ ਕਬੀਰ ਪੰਥੀ ਹੋਣ, ਚਾਹੇ ਉਹ ਮਹਾਸ਼ੇ ਹੋਣ, ਹਰ ਇੱਕ ਦੇ ਮੰਦਰਾਂ ਦੇ ਗ੍ਰਾਂਟਸ, ਹਰ ਮੰਦਰ ਨੂੰ ਗ੍ਰਾਂਟ ਦਿੱਤੀ, ਕਿਸੇ ਨੂੰ ਕੰਸਟਰਕਸ਼ਨ ਲਈ ਦਿੱਤੀ, ਲਾਈਟਿੰਗ ਲਈ ਦਿੱਤੀ, ਅਲੱਗ-ਅਲੱਗ ਸੇਵਾ ਉਪਰਾਲੇ। ਮੈਂ ਸੁਭਾਗਸ਼ਾਲੀ ਹਾਂ, ਮੈਨੂੰ ਸੇਵਾ ਦਾ ਮੌਕਾ ਮਿਲਿਆ ਐਮਪੀ ਬਣ ਕੇ, ਪ੍ਰਧਾਨ ਮੰਤਰੀ ਮੋਦੀ ਜੀ ਨੇ ਦਿੱਤਾ। ਤੇ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦੀ ਹਾਂ ਕਿ ਪਹਿਲੇ ਉਹਨਾਂ ਦੇ ਪ੍ਰਯਾਸ ਨਾਲ ਸਾਰੇ ਸਮਾਜ ਨੂੰ 500 ਸਾਲ ਤੋਂ ਪੁਰਾਣੀ ਮੰਗ ਸੀ ਭਗਵਾਨ ਰਾਮ ਜੀ ਦਾ ਮੰਦਰ, ਰਾਮਲਲਾ ਜੀ ਦਾ ਮੰਦਰ, ਉਹ ਰਾਮਲਲਾ ਜੀ ਦਾ ਮੰਦਰ ਬਣਿਆ। ਔਰ ਉਸ ਅਯੋਧਿਆ ਦੇ ਵਿੱਚ ਜਿੱਥੇ ਮੰਦਰ ਬਣਿਆ, ਉੱਥੋਂ ਦੀ ਏਅਰਪੋਰਟ ਦਾ ਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਗਵਾਨ Valmiki ਜੀ ਇੰਟਰਨੈਸ਼ਨਲ ਏਅਰਪੋਰਟ ਰੱਖਿਆ। ਸੋ ਮੈਂ ਸਮਝਦਾ ਕਿ ਮੋਦੀ ਸਾਹਿਬ ਔਰ ਅਸੀਂ ਸਾਰੇ ਭਾਜਪਾ ਦੇ ਲੋਕ ਸਮਾਜ ਨੂੰ ਬਹੁਤ ਪਿਆਰ ਕਰਨੇ ਆ ਔਰ ਅੱਜ ਮੈਂ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਬਹੁਤ ਖੁਸ਼ੀ ਦਾ ਦਿਹਾੜਾ, ਸ੍ਰਿਸ਼ਟੀਕਰਤਾ ਭਗਵਾਨ Valmiki ਲਿਖੀ ਪਵਿੱਤਰ ਰਮਾਇਣ, ਉਹਨਾਂ ਦੀ ਦਿੱਤੀ ਕਲਮ ਦੇ ਉੱਤੇ ਅੱਜ ਸਮੁੱਚਾ ਵਾਲਮੀਕੀ ਭਾਈਚਾਰਾ ਪੜ੍ਹ ਲਿਖ ਕੇ ਚੰਗੀਆਂ ਪੋਸਟਾਂ ਤੇ ਪਹੁੰਚ ਗਏ ਹਨ। ਔਰ ਮੇਰੇ ਵੱਡੇ ਭਾਈ ਸਾਹਿਬਾਨ ਜੋ ਇੱਥੋਂ ਦੇ ਪ੍ਰਧਾਨ ਨੇ, ਉਹਨਾਂ ਦੇ ਉਪਰਾਲੇ ਨਾਲ ਪੂਰਾ ਸਮਾਜ ਇਕੱਠਾ ਹੋਇਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਪੂਰੇ ਭਾਰਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸਰਦਾਰ ਮੇਜਰ ਸਿੰਘ ਸੋਢੀ ਦੇ ਮਹਾਕਾਲ ਅੱਜ ਇਸ ਖੁਸ਼ੀਆਂ ਵਿੱਚ ਆਏ ਨੇ ਔਰ ਸਾਡੇ ਜ਼ਿਲ੍ਹੇ ਦੀ ਪ੍ਰਧਾਨ ਕਿੰਦਰ ਜੀ ਔਰ ਫਿਰੋਜ਼ਪੁਰ ਤੋਂ ਰੀਨਾ ਜੀ, ਸਾਡੇ ਬਜ਼ੁਰਗ ਬਾਬਾ ਬਲਦੇਵ ਸਿੰਘ ਜੀ, ਸਾਡਾ ਅੱਜ ਮਸੀਹ ਭਾਈਚਾਰਾ ਵੀ ਇੱਥੇ ਸ਼ਾਮਲ ਹੋਇਆ। ਜਿੰਨੇ ਵੀ ਸਾਥੀ, ਮੈਂ ਨਾਮ ਨਹੀਂ ਲੈ ਸਕਦਾ, ਅੱਜ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ ਕਿ ਪ੍ਰਮਾਤਮਾ ਦੇ ਚਰਨਾਂ 'ਚ ਖੁਸ਼ੀਆਂ ਪ੍ਰਾਪਤ ਆਏ ਔਰ ਪ੍ਰਮਾਤਮਾ ਇਹਨਾਂ ਸਮਾਜ ਨੂੰ ਚੜ੍ਹਦੀ ਕਲਾ 'ਚ ਕਰੇ। ਔਰ ਮੈਂ ਪੂਰੇ ਸਮਾਜ ਕੇ ਬੇਨਤੀ ਕਰਦਾ ਹਾਂ, ਪੜੋ, ਜੁੜੋ, ਸੰਘਰਸ਼ ਕਰੋ, ਕੌਮ ਦੇ ਪਹਿਰੇਦਾਰ ਬਣੋ, ਤਾਂ ਹੀ ਸਮਾਜ ਚੜ੍ਹਦੀ ਕਲਾ 'ਚ ਹੋਏਗਾ। ਔਰ ਹਮੇਸ਼ਾ ਹੀ ਆਪਾਂ ਦੂਜੇ ਧਰਮਾਂ ਨੂੰ ਛੱਡ ਕੇ ਇਸ ਧਰਮ ਨਾਲ ਜੁੜੋ, ਜਿੱਥੇ ਪ੍ਰਮਾਤਮਾ ਨੇ ਹਜ਼ਾਰਾਂ ਸਾਲ ਪਹਿਲਾਂ ਰਮਾਇਣ ਲਿਖੇ, ਇੱਕ ਬਹੁਤ ਵੱਡਾ ਗ੍ਰੰਥ ਲਿਖਿਆ, ਜਿੱਥੇ ਰਾਮ ਜੀ ਦੇ ਪੈਦਾ ਹੋਣ ਤੋਂ ਪਹਿਲਾਂ ਰਮਾਇਣ ਲਿਖੀ। ਅੱਜ ਉਹਨਾਂ ਦਿੱਤੇ ਸੰਵਿਧਾਨ ਦੇ ਉੱਤੇ, ਦਿੱਤੀ ਆਪਣਾ ਰਮਾਇਣ ਦੇ ਉੱਤੇ ਅੱਜ ਪੂਰਾ ਸਮਾਜ ਚੱਲਦਾ ਹੈ। ਔਰ ਉਹਦੇ ਦਰਦ ਤੋਂ ਜਿਸ ਤਰ੍ਹਾਂ ਪੈਨਸਲੀਨ ਦੇ ਟੀਕੇ ਦੇ ਇੱਕਦਮ ਫਾਇਦਾ ਹੋ ਜਾਂਦਾ, ਉਸੇ ਤਰ੍ਹਾਂ ਖੁਸ਼ੀਆਂ ਮਿਲਦੀਆਂ ਹਨ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਵਾਲਮੀਕੀ ਭਾਈਚਾਰੇ ਦਾ, ਜਿਨ੍ਹਾਂ ਨੇ ਸਾਰੇ ਸਮਾਜ ਨੂੰ ਇਕੱਠਾ ਕੀਤਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਇਹ ਪ੍ਰੋਗਰਾਮ ਤੇ ਤੁਸੀਂ ਪਹੁੰਚੇ ਹੋ, ਆਟੋ ਵਰਕਸ਼ਾਪ ਯੂਨੀਅਨ ਵੱਲੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ।
ਮੈਂ ਜੀ ਆਸ਼ੂ ਨਾਹਰ ਜੀ ਦਾ ਮੈਂ ਦੇਖਿਆ, ਆਟੋ ਵਰਕਸ਼ਾਪ ਨਗਰ ਨਿਗਮ Amritsar ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਆ। ਅੱਜ ਦੇ ਇਸ ਪਾਵਨ ਔਰ ਪਵਿੱਤਰ ਔਰ ਮਹਾਨ ਤਿਉਹਾਰ ਦੇ ਉੱਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਗ੍ਹਾ ਜਗ੍ਹਾ ਤੇ, ਕੋਨੇ-ਕੋਨੇ ਤੇ ਬਹੁਤ ਉਤਸੁਕਤਾ ਦੇ ਨਾਲ, ਬੜੀਆਂ ਖੁਸ਼ੀਆਂ ਦੇ ਨਾਲ, ਬਹੁਤ ਜਜ਼ਬੇ ਦੇ ਨਾਲ, ਉਤਸ਼ਾਹ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ, ਉਹਦੇ ਉੱਤੇ ਮੈਂ ਆਸ਼ੂ ਨਾਹਰ ਜੀ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ, ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਵੱਲੋਂ, ਸਿਸੋਦੀਆ ਜੀ ਵੱਲੋਂ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਅੱਜ ਦੇ ਇਸ ਮਹਾਨ ਦਿਨ ਤੇ, ਜਿਹੜਾ ਕਿ ਮਹਾਰਿਸ਼ੀ ਮਹਾਨ ਇਹਨਾਂ ਨੇ ਮਹਾਕਾਵਿ ਗ੍ਰੰਥ ਦੀ ਰਚਨਾ ਕੀਤੀ ਸੀ, ਜਿਸ ਨੂੰ ਰਾਮਾਇਣ ਕਿਹਾ ਜਾਂਦਾ। ਆਓ ਅਸੀਂ ਉਹਨਾਂ ਦੇ ਉਸ ਗ੍ਰੰਥ ਦੇ ਮੁਤਾਬਕ ਹੀ ਅਗਰ ਚੱਲ ਪਈਏ, ਇਹ ਸਮਾਜਿਕ ਕੁਰੀਤੀਆਂ ਨੂੰ ਅਗਰ ਅਸੀਂ ਖਤਮ ਕਰ ਸਕੀਏ ਤੇ ਜ਼ਰੂਰ ਕਰੀਏ ਔਰ ਇੱਕ ਅੱਛੇ ਸਮਾਜ ਦੀ ਰਚਨਾ ਕਰ ਸਕੀਏ। ਸੋ ਮੈਂ ਇੱਕ ਵਾਰੀ ਫਿਰ ਅੱਜ ਦੇ ਇਸ ਮਹਾਨ ਦਿਨ ਤੇ ਆਪਣੀ ਸਮੁੱਚੀ ਟੀਮ ਵੱਲੋਂ, ਆਪਣੀ Amritsar ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ ਸਾਹਿਬਾਨ ਵੱਲੋਂ, ਇੱਕ ਇੱਕ ਲੀਡਰ ਸਾਹਿਬਾਨ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਭਗਵਾਨ Valmiki.
Valmiki ਜੀ ਦੇ ਪ੍ਰਗਟ ਉਤਸਵ ਤੋਂ ਪਹਿਲੇ ਸ਼ੋਭਾ ਯਾਤਰਾ ਦੇ ਸਮਾਗਮ ਹੋ ਰਹੇ ਨੇ।
ਅੱਜ ਪੂਰਾ ਵਿਸ਼ਵ ਰਮਾਇਣ ਰਚੇਤਾ ਭਗਵਾਨ ਮਹਾਰਿਸ਼ੀ Valmiki ਜੀ ਦਾ ਜਿਹੜਾ ਸ਼ੋਭਾ ਯਾਤਰਾ ਬੜੇ ਧੂਮਧਾਮ ਨਾਲ ਮਨਾਇਆ। ਪੰਜਾਬ ਵਿੱਚ ਵੀ ਪੂਰਾ ਉਤਸ਼ਾਹ ਵਾ ਸ਼ੋਭਾ ਯਾਤਰਾ ਨੂੰ ਲੈ ਕੇ, ਕਿਉਂਕਿ ਭਗਵਾਨ Valmiki ਜੀ ਨੇ ਪਵਿੱਤਰ ਰਮਾਇਣ ਦੀ ਰਚਨਾ ਕਰਕੇ ਸਾਨੂੰ ਪਹਿਲਾ ਗ੍ਰੰਥ ਜਿਹੜਾ ਉਹ ਸਾਨੂੰ ਉਹਨਾਂ ਨੇ ਦਿੱਤਾ, ਦੁਨੀਆ ਨੂੰ ਦਿੱਤਾ, ਸੱਚ ਦਾ ਰਾਹ ਵਿਖਾਇਆ। ਤੇ ਇਸ ਕਰਕੇ ਸਮੁੱਚਾ ਐਸਸੀ ਭਾਈਚਾਰਾ ਪੂਰੇ ਉਤਸ਼ਾਹ ਨਾਲ ਭਗਵਾਨ Valmiki ਮਹਾਰਾਜ ਜੀ ਦਾ ਜਿਹੜਾ ਹੈ ਸ਼ੋਭਾ ਯਾਤਰਾ ਉਹ ਕੱਢ ਰਿਹਾ ਤੇ ਜਨਮ ਦਿਹਾੜਾ ਧੂਮਧਾਮ ਨਾਲ ਮਨਾ ਰਿਹਾ। ਆਹ ਮਹੀਨੇ ਲਗਾਤਾਰ ਜਿਹੜੇ ਵੱਖ-ਵੱਖ ਸਮਾਗਮ ਇਹ ਹੋਣੇ ਆ ਤੇ ਅੱਜ Amritsar ਸਾਹਿਬ ਵਿਖੇ ਜਿਹੜਾ ਵੱਡਾ ਸਮਾਗਮ, ਜਿਹੜੀ ਸ਼ੋਭਾ ਯਾਤਰਾ ਕੀਤੀ ਜਾ ਰਹੀ, ਉਹਦੇ ਵਿੱਚ ਦਾਸ ਨੂੰ ਵੀ ਜਿਹੜਾ ਪ੍ਰਬੰਧਕਾਂ ਵੱਲੋਂ ਹਾਜ਼ਰੀ ਭਰਨ ਦਾ ਮੌਕਾ ਦਿੱਤਾ ਗਿਆ। ਸੋ ਪ੍ਰਬੰਧਕਾਂ ਦਾ ਧੰਨਵਾਦ, ਸਮੂਹ ਸੰਗਤ ਦਾ ਧੰਨਵਾਦ, ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹਨਾਂ ਬੇਨਤੀਆਂ ਨਾਲ ਸਮੁੱਚੇ ਜਗਤ ਨੂੰ, ਸਮੁੱਚੇ ਐਸਸੀ ਭਾਈਚਾਰੇ ਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਭਗਵਾਨ Valmiki ਜੀ ਦੇ ਮਹਾਰਾਜ ਜੀ ਦੇ ਪ੍ਰਗਟ ਉਤਸਵ ਤੋਂ ਪਹਿਲੇ ਅੱਜ ਸ਼ੋਭਾ ਯਾਤਰਾ ਥਾਂ ਥਾਂ ਤੋਂ ਕੱਢੀ ਜਾ ਰਹੀ ਹੈ। Amritsar ਦੇ ਵਿੱਚ ਵੀ ਇਹ ਸਮਾਗਮ ਹੋ ਰਹੇ ਨੇ। ਆਟੋ ਵਰਕਸ਼ਾਪ ਯੂਨੀਅਨ ਵੱਲੋਂ ਵੀ ਇੱਕ ਸਮਾਗਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਰਾਜਨੀਤਿਕ ਸ਼ਖਸੀਅਤਾਂ ਦੇ ਨਾਲ ਨਾਲ ਮੌਜੂਦਾ ਵਿਧਾਇਕ ਵੀ ਪਹੁੰਚੇ ਸਨ। ਇਸ ਦੇ ਨਾਲ ਹੀ ਉਹਨਾਂ ਨੇ ਵਾਲਮੀਕੀ ਪ੍ਰਗਟ ਦਿਵਸ ਤੇ ਸਮੁੱਚੇ ਕੌਮ ਨੂੰ, ਸਮੁੱਚੇ ਸੰਸਾਰ ਨੂੰ ਮੁਬਾਰਕਬਾਦ ਦਿੱਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera TV, Amritsar.